ਗੱਲ ਕਰਾਂਗੇ EAGLE I ADVISOR company ਦੀ, ਬਹੁਤ ਚਰਚਾ ਦੇ ਵਿੱਚ ਹੈ। SCO 196 197, ਸੈਕਟਰ 34 ਚੰਡੀਗੜ੍ਹ ਚ ਕਿਸੇ ਵੇਲੇ ਇਸ ਕੰਪਨੀ ਦੇ ਦਫ਼ਤਰ ਹੁੰਦੇ ਸੀਗੇ। ਹੁਣ ਇੱਥੋਂ ਕੰਪਨੀ ਇਹ ਜਾ ਚੁੱਕੀ ਹੈ ਜਾਂ ਕਹੀਏ ਦੌੜ ਗਈ ਹੈ, ਭੱਜ ਗਈ ਹੈ, ਫਰਾਰ ਹੋ ਗਈ ਹੈ। 66 ਲੱਖ 30 ਹਜ਼ਾਰ ਰੁਪਏ ਦੀ ਠੱਗੀ ਦੇ 2 ਪਰਚੇ ਚੰਡੀਗੜ੍ਹ ਪੁਲਿਸ ਨੇ ਸੈਕਟਰ 34 ਪੁਲਿਸ ਥਾਣੇ ਦੇ ਵਿੱਚ ਇਸ ਕੰਪਨੀ ਤੇ 25 ਅਪ੍ਰੈਲ 2024 ਨੂੰ ਦਰਜ ਕੀਤੇ ਨੇ। 40 ਦੇ ਕਰੀਬ ਦਰਖਾਸਤਾਂ ਇਸ ਕੰਪਨੀ ਦੇ ਖਿਲਾਫ ਚੱਲ ਰਹੀਆਂ ਨੇ। ਇੱਕ ਹੋਰ ਪਰਚਾ ਇਹਨਾਂ ਤੇ ਹੁੰਦਾ ਉਹ ਹੋਇਆ ਸੀ ਕੰਪਨੀ ਵੱਲੋਂ ਹੀ ਇੱਕ ਕਸਟਮਰ ਦੇ ਡਾਕੂਮੈਂਟ ਯੂਜ਼ ਕਰਕੇ ਉਸ 'ਚ ਕਰੋੜਾਂ ਰੁਪਏ ਟ੍ਰਾਂਸਫਰ ਕਰਨ ਦਾ। ਕਰਤਾਰ ਚੀਮਾ ਜਿਹੜੇ ਐਕਟਰ ਨੇ, ਬਹੁਤ ਪ੍ਰਚਾਰ ਵੀ ਤੁਹਾਨੂੰ ਇਸ ਦਾ ਕਰਦੇ ਦਿਖਦੇ ਨੇ। 55 ਨੰਬਰ FIR, 406, 420, 120 B IPC। ਇਹਦੇ 'ਚ ਕੰਪਲੇਂਟੈਂਟ ਜੋ ਹੈ, ਸ਼ਿਕਾਇਤ ਕਰਤਾ ਹੈ, ਹਰਿਆਣਾ ਦੇ ਰੋਹਤਕ ਦੀ ਰਹਿਣ ਵਾਲੀ ਲੇਡੀ ਹੈ। ਉਹਨੇ ਪੁਲਿਸ ਨੂੰ ਦੱਸਿਆ ਕਿ ਗੁਰਿੰਦਰ ਸਿੰਘ ਗੁਰੀ, EAGLE I ADVISOR ਦੇ ਮਾਲਕ, ਉਸ ਤੋਂ ਬਾਅਦ ਅਨੁਪਮ, ਜਸਕਰਨ, ਗਗਨਦੀਪ, ਹਰਮਨ ਤੇ ਅੰਮ੍ਰਿਤ, all staff of Eagle Eye Advisor, ਇਹਨਾਂ ਨੇ ਇਸ ਮਹਿਲਾ ਤੋਂ 46 ਲੱਖ 30 ਹਜ਼ਾਰ ਰੁਪਏ ਲਏ ਸੀਗੇ। 56 ਨੰਬਰ FIR ਹੈ ਜਿਹੜੀ, ਸੇਮ ਧਾਰਾਵਾਂ ਨੇ 406, 420, 120 ਬੀ। ਪਿੰਡ ਗੋਹ ਦਾ ਰਹਿਣ ਵਾਲਾ ਨਵਪ੍ਰੀਤ ਸਿੰਘ ਹੈ। ਨਵਪ੍ਰੀਤ ਨੇ ਇਹ ਪਰਚਾ ਜਿਹੜਾ ਦਰਜ ਕਰਾਇਆ ਹੈ, ਉਹੀ EAGLE I ADVISOR ਦੇ ਮਾਲਕ ਗੁਰਿੰਦਰ ਸਿੰਘ ਗੁਰੀ, ਜਸਕਰਨ, ਜਸਕੀਰਤ and other staff of Eagle Eye Advisor, SCO number 196 197, sector 34 Chandigarh. 20 lakh ਰੁਪਏ ਦੀ ਠੱਗੀ ਦਾ ਦੂਜਾ ਜਿਹੜਾ ਹੈਗਾ ਪਰਚਾ ਹੋਇਆ ਔਰ ਵਰਕ ਪਰਮਿਟ ਤੇ ਜਿਹੜਾ ਆਪਣਾ ਨਵਪ੍ਰੀਤ ਨੂੰ ਕੈਨੇਡਾ ਭੇਜਣਾ ਸੀ ਇਹਨਾਂ ਨੇ। ਸੋ ਖਾਸ ਕਰ ਉਹਨਾਂ ਨੌਜਵਾਨਾਂ ਲਈ ਵੀਡੀਓ ਬਹੁਤ ਜ਼ਰੂਰੀ ਹੈ ਜਿਹੜੇ ਕਹਿੰਦੇ ਨੇ ਕਿ ਅਸੀਂ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਕਰੀਅਰ ਸੈੱਟ ਕਰਾਂਗੇ, ਭਵਿੱਖ ਬਣਾ ਲਵਾਂਗੇ, ਤੇ ਚੰਡੀਗੜ੍ਹ ਦੇ ਵਿੱਚ ਇਮੀਗ੍ਰੇਸ਼ਨ ਕੰਪਨੀਆਂ ਦੇ ਜਾਲ 'ਚ ਆ ਕੇ ਫਸ ਜਾਂਦੇ ਨੇ। ਗੱਲ ਕਰਾਂਗੇ EAGLE I ADVISOR company ਦੀ, ਬਹੁਤ ਚਰਚਾ ਦੇ ਵਿੱਚ ਹੈ। SCO 196 197, ਸੈਕਟਰ 34 ਚੰਡੀਗੜ੍ਹ ਚ ਕਿਸੇ ਵੇਲੇ ਇਸ ਕੰਪਨੀ ਦੇ ਦਫ਼ਤਰ ਹੁੰਦੇ ਸੀਗੇ। ਹੁਣ ਇੱਥੋਂ ਕੰਪਨੀ ਇਹ ਜਾ ਚੁੱਕੀ ਹੈ ਜਾਂ ਕਹੀਏ ਦੌੜ ਗਈ ਹੈ, ਭੱਜ ਗਈ ਹੈ, ਫਰਾਰ ਹੋ ਗਈ ਹੈ। ਔਰ ਮੋਟੇ ਤੌਰ ਤੇ ਗੱਲ ਕਰੀਏ ਤਾਂ 66 ਲੱਖ 30 ਹਜ਼ਾਰ ਰੁਪਏ ਦੀ ਠੱਗੀ ਦੇ 2 ਪਰਚੇ ਚੰਡੀਗੜ੍ਹ ਪੁਲਿਸ ਨੇ ਸੈਕਟਰ 34 ਪੁਲਿਸ ਥਾਣੇ ਦੇ ਵਿੱਚ ਇਸ ਕੰਪਨੀ ਤੇ 25 ਅਪ੍ਰੈਲ 2024 ਨੂੰ ਦਰਜ ਕੀਤੇ ਨੇ। ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ 40 ਦੇ ਕਰੀਬ ਦਰਖਾਸਤਾਂ ਇਸ ਕੰਪਨੀ ਦੇ ਖਿਲਾਫ ਚੱਲ ਰਹੀਆਂ ਨੇ, 38 ਹਲੇ ਅੰਡਰ ਇਨਵੈਸਟੀਗੇਸ਼ਨ ਨੇ, 2 ਤੇ ਪਰਚੇ ਹੋ ਗਏ ਨੇ। ਔਰ ਗੱਲ ਕਰੀਏ 4 ਫਰਵਰੀ ਦੀ ਗੱਲ ਹੈ, ਜਦੋਂ ਇੱਕ ਹੋਰ ਪਰਚਾ ਇਹਨਾਂ ਤੇ ਹੁੰਦਾ ਉਹ ਹੋਇਆ ਸੀ ਕੰਪਨੀ ਵੱਲੋਂ ਹੀ ਇੱਕ ਕਸਟਮਰ ਦੇ ਡਾਕੂਮੈਂਟ ਯੂਜ਼ ਕਰਕੇ ਉਸ 'ਚ ਕਰੋੜਾਂ ਰੁਪਏ ਟ੍ਰਾਂਸਫਰ ਕਰਨ ਦਾ। ਉਸ ਤੋਂ ਬਾਅਦ ਸਾਰੇ ਕੰਪਨੀ ਦੇ ਖੁਲਾਸੇ ਹੋਣੇ ਸ਼ੁਰੂ ਹੁੰਦੇ ਨੇ ਔਰ ਕਰਤਾਰ ਚੀਮਾ ਜਿਹੜੇ ਐਕਟਰ ਨੇ, ਬਹੁਤ ਪ੍ਰਚਾਰ ਵੀ ਤੁਹਾਨੂੰ ਇਸ ਦਾ ਕਰਦੇ ਦਿਖਦੇ ਨੇ। ਜਿਹੜਾ ਹੁਣ ਪਰਚਾ ਦਰਜ ਹੋਇਆ 55 ਨੰਬਰ FIR, 406, 420, 120 B IPC।
ਦੇ ਤਹਿਤ ਦਰਜ ਹੋਇਆ ਤੇ ਇਹਦੇ 'ਚ ਕੰਪਲੇਂਟੈਂਟ ਜੋ ਹੈ, ਸ਼ਿਕਾਇਤ ਕਰਤਾ ਹੈ, ਹਰਿਆਣਾ ਦੇ ਰੋਹਤਕ ਦੀ ਰਹਿਣ ਵਾਲੀ ਲੇਡੀ ਹੈ। ਉਹਨੇ ਪੁਲਿਸ ਨੂੰ ਦੱਸਿਆ ਕਿ ਗੁਰਿੰਦਰ ਸਿੰਘ ਗੁਰੀ, EAGLE I ADVISOR ਦੇ ਮਾਲਕ, ਉਸ ਤੋਂ ਬਾਅਦ ਅਨੁਪਮ, ਜਸਕਰਨ, ਗਗਨਦੀਪ, ਹਰਮਨ ਤੇ ਅੰਮ੍ਰਿਤ, all staff of Eagle Eye Advisor, ਬਾਕੀ ਸਾਰੇ ਮੁਲਾਜ਼ਮ ਨੇ। ਇਹਨਾਂ ਨੇ ਇਸ ਮਹਿਲਾ ਤੋਂ 46 ਲੱਖ 30 ਹਜ਼ਾਰ ਰੁਪਏ ਲਏ ਸੀਗੇ ਔਰ ਸਿੰਗਾਪੁਰ ਇਹਨਾਂ ਨੂੰ ਭੇਜਿਆ ਜਾਣਾ ਸੀਗਾ ਇਹਨਾਂ ਦੇ ਤਿੰਨ ਵਿਦਿਆਰਥੀਆਂ ਨੂੰ। ਇਸ ਲੇਡੀ ਦੇ ਤਿੰਨ ਸਟੂਡੈਂਟ ਸੀ ਜਿਨ੍ਹਾਂ ਨੇ 46 ਲੱਖ 30 ਹਜ਼ਾਰ ਰੁਪਏ ਦਿੱਤਾ ਕਿ ਸਿੰਗਾਪੁਰ ਭੇਜਿਆ ਜਾਣਾ ਹੈ ਤਿੰਨ ਸਟੂਡੈਂਟਸ ਨੂੰ। ਤੇ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ, ਦੋ ਮੁਲਕਾਂ ਦੀ ਆਪਾਂ ਕਹੀਏ ਡੀਲ ਹੁੰਦੀ ਹੈ, ਸਿੰਗਾਪੁਰ ਤੇ ਕੈਨੇਡਾ ਦੀ, ਤੇ ਜਨਵਰੀ 2023 ਦੀ ਗੱਲ ਹੈ, ਤਕਰੀਬਨ ਸਵਾ ਸਾਲ ਬਾਅਦ ਆ ਕੇ ਜਿਹੜੀ FIR ਦਰਜ ਹੋ ਗਈ ਹੈ। ਇਸੇ ਤਰ੍ਹਾਂ 56 ਨੰਬਰ FIR ਹੈ ਜਿਹੜੀ, ਸੇਮ ਧਾਰਾਵਾਂ ਨੇ, 406, 420, 120 ਬੀ। ਇਹਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਹੈਗਾ ਆਪਣਾ ਲੁਧਿਆਣੇ ਦੇ ਖੰਨਾ ਤਹਿਸੀਲ ਦੇ ਪਿੰਡ ਗੋਹ ਦਾ ਰਹਿਣ ਵਾਲਾ ਨਵਪ੍ਰੀਤ ਸਿੰਘ ਹੈ। ਨਵਪ੍ਰੀਤ ਨੇ ਇਹ ਪਰਚਾ ਜਿਹੜਾ ਦਰਜ ਕਰਾਇਆ ਹੈ, ਉਹੀ EAGLE I ADVISOR ਦੇ ਮਾਲਕ ਗੁਰਿੰਦਰ ਸਿੰਘ ਗੁਰੀ, ਜਸਕਰਨ, ਜਸਕੀਰਤ and other staff of Eagle Eye Advisor, SCO number 196 197, sector 34, Chandigarh, cheated rupees 20 lakh, 20 lakh ਰੁਪਏ ਦੀ ਠੱਗੀ ਦਾ ਦੂਜਾ ਜਿਹੜਾ ਹੈਗਾ ਪਰਚਾ ਹੋਇਆ ਔਰ ਵਰਕ ਪਰਮਿਟ ਤੇ ਜਿਹੜਾ ਆਪਣਾ ਨਵਪ੍ਰੀਤ ਨੂੰ ਕੈਨੇਡਾ ਭੇਜਣਾ ਸੀ ਇਹਨਾਂ ਨੇ। ਤੇ ਗੱਲ ਹੋ ਰਹੀ ਹੈ ਫਰਵਰੀ 2023 ਦੀ, ਭਾਵ ਇਹ ਵੀ ਸਵਾ ਕੁ ਸਾਲ ਮੋਟਾ ਮੋਟਾ ਲਾਈਏ ਆਪਾਂ ਪੁਰਾਣੀ ਗੱਲ ਹੈਗੀ ਹੈ। ਸੋ ਚੰਡੀਗੜ੍ਹ ਦੇ ਵਿੱਚ ਹੀ 34 ਚ ਕਈ ਥਾਵਾਂ ਤੇ ਇਹਨਾਂ ਦੇ ਆਫਿਸ ਰਹੇ ਨੇ। ਕਿਸੇ ਟਾਈਮ ਇੱਥੇ ਹੁੰਦਾ ਸੀ, ਫਿਰ ਉਹ 300 ਨੰਬਰ ਦੇ ਸ਼ੋਰੂਮਾਂ ਦਾ ਬਲਾਕ ਹੈ, ਉੱਥੇ ਚਲਾ ਗਿਆ ਸੀ। ਮੁੜ ਕੇ ਇੱਕ ਹੋਰ 100 ਨੰਬਰ ਵਾਲੀ ਸੀਰੀਜ਼ ਹੈ, ਉੱਥੇ ਕਹਿੰਦੇ ਆਫਿਸ ਆ ਗਿਆ ਸੀਗਾ। ਸਟਾਫ ਆਪਣਾ ਬਦਲ ਲੈਂਦੇ ਨੇ ਜਿਹੜੇ ਹੈਗੇ ਨੇ, ਮਾਲਕ ਵੀ ਸਾਹਮਣੇ ਨਹੀਂ ਆਂਦਾ। ਈਵਨ ਕਿ ਗੁਰਿੰਦਰ ਸਿੰਘ ਗੁਰੀ ਬਾਏ ਫੇਸ ਸਾਰੇ ਜਾਣਦੇ ਹੋ ਤੁਸੀਂ, ਈਗਲ ਐਡਵਾਈਜ਼ਰ ਸੋਸ਼ਲ ਮੀਡੀਆ ਦੇਖੋਗੇ ਕਰਤਾਰ ਚੀਮਾ ਦੇ ਨਾਲ ਜਾਂ ਵੈਸੇ ਉਹਨਾਂ ਦੇ ਵੀਡੀਓ ਨਜ਼ਰ ਆਣਗੇ ਵੀਜ਼ੇ ਲਵਾ ਕੇ ਦੇਣ ਦੇ। ਸੋ ਇੱਕ ਸਤਰਕ ਅਸੀਂ ਕਰ ਰਹੇ ਹਾਂ, ਅਲਰਟ ਕਰ ਰਹੇ ਹਾਂ ਉਹਨਾਂ ਸਟੂਡੈਂਟਸ ਨੂੰ ਜਿਹੜੇ ਕਿਸੇ ਵੀ ਰੂਪ ਦੇ ਵਿੱਚ ਵਰਕ ਪਰਮਿਟ ਤੇ, ਵੀਜ਼ੇ ਤੇ ਬਾਹਰ ਜਾ ਕੇ ਜਿਹੜਾ ਕਰੀਅਰ ਬਣਾਉਣਾ ਚਾਹੁੰਦੇ ਨੇ। ਅਜਿਹੀ ਕੰਪਨੀਆਂ ਕੋਲ ਜਾਣ ਤੋਂ ਪਹਿਲਾਂ ਸਰਕਾਰੀ ਤੌਰ ਤੇ ਡੀਸੀ ਕੋਲ ਜਾਓ, ਜਿਸ ਵੀ ਤੁਸੀਂ ਜਿੱਥੇ ਜਾ ਰਹੇ ਹੋ ਕੰਪਨੀ ਕੋਲ, ਉਸ ਇਲਾਕੇ ਦੇ ਡੀਸੀ ਕੋਲ ਜਾਓ, ਉੱਥੋਂ ਰਿਕਾਰਡ ਕਢਾਓ ਕੰਪਨੀ ਕਿੰਨੀ ਕੁ ਜੈਨੂਅਨ ਹੈ, ਵਰਨਾ ਅਜਿਹੇ ਫਿਰ FIR ਕਰਾਉਣ ਲਈ ਥਾਣੇ ਦੇ ਚੱਕਰ ਕੱਟਣੇ ਪੈਂਦੇ ਨੇ। ਜਿਹੜੀ ਰੋਹਤਕ ਦੀ ਮਹਿਲਾ, ਉਹਦੇ ਤਿੰਨ ਵਿਦਿਆਰਥੀਆਂ ਨੂੰ ਬਾਹਰ ਭੇਜਣ ਲਈ 46 ਲੱਖ 30 ਹਜ਼ਾਰ ਰੁਪਏ ਦੀ ਠੱਗੀ ਦੇ ਦੋਸ਼ ਨੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਜਿਹੜਾ ਗੋਹ ਪਿੰਡ ਦਾ ਰਹਿਣ ਵਾਲਾ ਨਵਪ੍ਰੀਤ ਹੈ ਲੁਧਿਆਣੇ ਦਾ, ਉਹਦੇ ਵੱਲੋਂ 20 ਲੱਖ ਦੀ ਠੱਗੀ ਦੇ ਦੋਸ਼ ਨੇ ਜਿਹੜਾ ਕੈਨੇਡਾ ਭੇਜਣ ਦੇ ਨਾਂ ਤੇ, ਔਰ ਸਵਾ ਸਵਾ ਸਾਲ ਦੀ ਇਨਕੁਆਇਰੀ ਦੇ ਬਾਅਦ ਜਾ ਕੇ ਪਰਚੇ ਦਰਜ ਹੁੰਦੇ ਨੇ। ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਇਹਨਾਂ ਮੁਲਾਜ਼ਮਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ ਤੇ ਇਨਸਾਫ ਦਿਵਾਇਆ ਜਾਵੇ। ਕਿੰਨੀ ਕੁ ਛੇਤੀ ਪੁਲਿਸ ਕਾਮਯਾਬ ਹੁੰਦੀ ਹੈ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।